ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ dheu ਦਾ ਅਚਾਰ। ਇਹ ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਹਾਜ਼ਮੇਦਾਰ ਹੁੰਦਾ ਹੈ। ਇਹ ਅਚਾਰ ਜਿਹੜਾ ਆ ਅੰਬ ਦੇ ਅਚਾਰ ਵਾਂਗੂ ਹੀ ਬਣਦਾ ਹੈ ਤੇ ਬਹੁਤ ਸੌਖਾ ਤਰੀਕਾ ਹੈ ਜੀ। ਚਲੋ ਜੀ, ਆਪਾਂ ਇਹਨੂੰ ਹੁਣ ਬਣਾਉਣਾ ਸਟਾਰਟ ਕਰਦੇ ਹਾਂ। ਤੇ ਇੱਕ ਗੱਲ ਹੋਰ, ਇਹ ਅਚਾਰ ਹੈ ਨਾ ਜਿਹੜਾ ਸ਼ੂਗਰ ਦੇ ਮਰੀਜ਼ਾਂ ਲਈ ਮਤਲਬ ਕਿ ਬਹੁਤ ਹੀ ਸਪੈਸ਼ਲ ਮੰਨਿਆ ਗਿਆ ਹੈ, ਬਹੁਤ ਜ਼ਿਆਦਾ ਵਧੀਆ ਹੈ ਜੀ। ਇੱਥੇ ਦੇਖੋ ਢੇਊ ਲੈ ਲਏ ਆਪਾਂ ਨੇ, 2-2.5 ਕਿਲੋ ਦੇ ਏੜ ਗੇੜ ਢੇਊ ਆ। ਇਹ ਨਾ ਇਸ ਤਰ੍ਹਾਂ ਦੇ ਵਿੰਗੇ ਟੇਢੇ ਜਿਹੇ ਹੁੰਦੇ ਆ, ਇਸ ਤਰ੍ਹਾਂ ਦਾ ਹੀ ਫਰੂਟ ਹੁੰਦਾ ਹੈ ਜੀ ਇਹ। ਤੇ ਇਹ ਲੈਣੇ ਆਪਾਂ ਨੇ ਬਿਲਕੁਲ ਕੱਚੇ ਕੱਚੇ ਜੇ, ਇਸ ਤਰ੍ਹਾਂ ਦੇ ਹਾਰਡ ਜੇ ਹੋਣੇ ਚਾਹੀਦੇ ਆ। ਇਹ ਆਪਾਂ ਨੇ ਲੈ ਲਏ ਜੀ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਇਸ ਤਰੀਕੇ ਦੇ ਨਾਲ ਮਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਧੋਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਰੱਖ ਕੇ ਸੁਕਾ ਲਿਆ ਸੀਗਾ ਤੇ ਕੱਪੜੇ ਨਾਲ ਵੀ ਪੋਚ ਲਿਆ ਸੀ। ਜਿਹੜਾ ਥੋੜਾ ਬਹੁਤਾ ਪਾਣੀ ਲੱਗਿਆ ਹੋਇਆ ਉਹ ਵੀ ਇਹਦੇ ਉੱਤੋਂ ਬਿਲਕੁਲ ਸੁੱਕ ਚੁੱਕਿਆ ਹੈ। ਤੇ ਹੁਣ ਇਹਨਾਂ ਦੀ ਆਪਾਂ ਕਟਿੰਗ ਕਰਦੇ ਹਾਂ। ਇਹਦੇ ਨਾਲ ਜਿਹੜੇ ਪੀਸ ਆ ਇਹ ਆਪਾਂ ਨੇ ਬਹੁਤੇ ਜਾਣੀ ਕਿ ਮੋਟੇ ਨਹੀਂ ਕੱਟਣੇ, ਬਸ ਨਾਰਮਲ ਜਿਹੇ ਹੋਣੇ ਚਾਹੀਦੇ ਆ ਪੀਸ ਇਹਦੇ ਇਸ ਤਰੀਕੇ ਦੇ। ਇਹ ਆਸਾਨੀ ਦੇ ਨਾਲ ਇਸ ਮੌਸਮ ਦੇ ਵਿੱਚ ਬਾਜ਼ਾਰ ਵਿੱਚੋਂ ਮਿਲ ਜਾਂਦੇ ਆ ਜੀ, ਪਰ ਇਹ ਆਪਾਂ ਨੇ ਬਾਜ਼ਾਰ ਵਿੱਚੋਂ ਨਹੀਂ ਲਏ। ਇਹ ਆਪਣੇ ਪਿੰਡ ਜਿਹੜਾ ਇਹ ਦਰਖਤ ਲੱਗਿਆ ਹੋਇਆ ਸੀ, ਮੇਰੇ ਡੈਡੀ ਉੱਥੋਂ ਲੈ ਕੇ ਆਏ ਆ ਤੋੜ ਕੇ। ਇਹ ਆਪਾਂ ਇਹ ਮਤਲਬ ਕਿ ਮੁੱਲ ਨਹੀਂ ਖਰੀਦੇ ਜੀ। ਇਹਨਾਂ ਦੇ ਜਿਹੜੇ ਬੀਜ ਆ ਇਹ ਨਾ ਆਪਣੇ ਆਪ ਹੀ ਨਿਕਲ ਜਾਂਦੇ ਹੁੰਦੇ ਆ, ਜਿਹੜੇ ਤਾਂ ਨਿਕਲ ਗਏ ਉਹ ਆਪਾਂ ਕੱਢ ਦਾਂਗੇ, ਬਾਕੀ ਇਹ ਅਚਾਰ ਦੇ ਵਿੱਚ ਹੀ ਪੈ ਜਾਂਦੇ ਆ। ਇਹ ਬੀਜ ਜਿਹੜੇ ਨਾਲ ਪਾ ਦੇਵੇ ਜੇ ਅਚਾਰ ਜਲਦੀ ਖਰਾਬ ਨਹੀਂ ਹੁੰਦਾ। ਇਸੇ ਤਰੀਕੇ ਦੇ ਨਾਲ ਆਪਾਂ ਪੀਸਸ ਦੇ ਵਿੱਚ ਸਾਰੇ ਢੇਊ ਕੱਟ ਲੈਂਦੇ ਆ ਜੀ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਆ। ਹਾਂਜੀ, ਦੇਖੋ ਆਪਾਂ ਨੇ ਸਾਰੇ ਢੇਊ ਕੱਟ ਲਏ ਆ। ਇਸ ਤਰੀਕੇ ਪੀਸਸ ਦੇ ਵਿੱਚ ਆਪਾਂ ਨੇ ਸਾਰੇ ਢੇਊਆਂ ਨੂੰ ਕੱਟ ਲਿਆ ਏ। ਇਹ ਨਾ ਥੋੜੇ ਥੋੜੇ ਗਿੱਲੇ ਗਿੱਲੇ ਜਿਹੇ ਹੁੰਦੇ ਆ, ਚਿਪਚਿਪੇ ਜਿਹੇ। ਇਹਨਾਂ ਨੂੰ ਨਾ 2-2.5 ਘੰਟੇ ਦੀ ਹੁਣ ਆਪਾਂ ਧੁੱਪ ਲਵਾਵਾਂਗੇ। ਜੇ ਧੁੱਪ ਨਹੀਂ ਹੈਗੀ ਤਾਂ ਤੁਸੀਂ ਪੱਖੇ ਨੀਚੇ ਵੀ ਇਹਨਾਂ ਨੂੰ 2-2.5 ਘੰਟੇ ਦੇ ਲਈ ਰੱਖ ਸਕਦੇ ਹੋ। ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਇਸ ਤਰੀਕੇ ਦੇ ਨਾ ਜਿਹੜੇ ਪੋਲੇ ਪੋਲੇ ਜਿਹੇ ਢੇਊ ਆਪਾਂ ਨੇ ਇਹ ਨਹੀਂ ਪਾਣੇ ਹੈਗੇ, ਤੇ ਜਿਹੜੇ ਹਾਰਡ ਜੇ ਆਪਾਂ ਨੇ ਉਹੀ ਕੱਟਣੇ ਆ, ਠੀਕ ਹੈ ਜੀ। ਇੱਥੇ ਦੇਖੋ ਜੀ, ਆਪਾਂ ਨੇ ਕੱਪੜਾ ਲਿਆ ਏ ਵਿਛਾ ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਫੈਲਾ ਦੇਵਾਂਗੇ। ਲੋ ਜੀ, ਆਪਾਂ ਇਦਾਂ ਫੈਲਾ ਕੇ 2-2.5 ਘੰਟੇ ਧੁੱਪ ਜੀ ਲਗਵਾ ਲਵਾਂਗੇ। ਫਿਰ ਇਹ ਸੁੱਕੇ ਸੁੱਕੇ ਜਿਹੇ ਹੋ ਜੂਗੇ, ਫਿਰ ਅਚਾਰ ਨਾ ਜਿਹੜਾ ਲੰਬੇ ਸਮੇਂ ਤੱਕ ਠੀਕ ਰਹਿੰਦਾ ਹੈ, ਖਰਾਬ ਨਹੀਂ ਹੁੰਦਾ। ਤੇ ਹੁਣ ਆਪਾਂ 2-2.5 ਘੰਟੇ ਬਾਅਦ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਆਪਾਂ ਨੇ 2 ਘੰਟੇ ਦੀ ਧੁੱਪ ਇਹਨਾਂ ਨੂੰ ਲਵਾ ਲਈ ਆ ਤੇ ਬਿਲਕੁਲ ਖੁਸ਼ਕ ਜਿਹੇ ਹੋ ਗਏ ਆ। ਇਹਨਾਂ ਵਿੱਚ ਜਿਹੜੀ ਨਮੀ ਆ ਇਸ ਤਰ੍ਹਾਂ ਬਿਲਕੁਲ ਖਤਮ ਹੋਣੀ ਚਾਹੀਦੀ ਆ। ਤੇ ਹੁਣ ਆਪਾਂ ਅਚਾਰ ਬਣਾਉਣ ਦੀ ਤਿਆਰੀ ਕਰਦੇ ਹਾਂ ਸਟਾਰਟ। ਇੱਥੇ ਨਾ ਆਪਾਂ ਨੇ ਅਚਾਰ ਬਣਾਉਣ ਦੇ ਲਈ ਇੱਕ ਖੁੱਲਾ ਜਿਹਾ ਭਾਂਡਾ ਲੈ ਲਿਆ ਹੈ ਜੀ। ਇਹ ਬਿਲਕੁਲ ਸੁੱਕਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ 4 ਚਮਚ ਵੱਡੇ ਸੌਂਫ ਦੇ। ਮੈਂ ਤੁਹਾਨੂੰ ਚਮਚਿਆਂ ਦੇ ਹਿਸਾਬ ਦੇ ਨਾਲ ਸਮਾਨ ਦੱਸੂਗੀ ਜੀ। ਇਹ ਲੋ ਜੀ, ਆਪਾਂ 4 ਚਮਚ ਜਿਹੜੇ ਆ ਸੌਂਫ ਦੇ ਪਾ ਲਏ ਆ। 1 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਰਾਈ, 2 ਚਮਚ ਪਾਵਾਂਗੇ ਜੀ ਆਪਾਂ ਸੁੱਕੇ ਮੇਥੇ, 1.5 ਚਮਚ ਪਾ ਦੇਵਾਂਗੇ ਜੀ ਆਪਾਂ ਕਲੌਂਜੀ। 1 ਚਮਚ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਧਨੀਏ ਦਾ ਪਾਊਡਰ। ਜੇ ਤੁਹਾਡੇ ਕੋਲ ਸਾਬਤ ਧਨੀਆ ਹੈ ਤਾਂ ਤੁਸੀਂ ਦਰਦਰਾ ਜਿਹਾ ਪੀਸ ਕੇ ਪਾ ਸਕਦੇ ਹੋ। 2 ਚਮਚ ਪਾਵਾਂਗੇ ਜੀ ਆਪਾਂ ਲਾਲ ਮਿਰਚ ਦਾ ਪਾਊਡਰ, ਇਹ ਤਿੱਖੀ ਮਿਰਚ ਹੈ। ਜੇ ਤੁਹਾਡੇ ਕੋਲੇ ਬਹੁਤੀ ਤਿੱਖੀ ਮਿਰਚ ਨਹੀਂ ਹੈਗੀ ਤਾਂ ਤੁਸੀਂ 3 ਚਮਚ ਵੀ ਪਾ ਸਕਦੇ ਹੋ। 4 ਚਮਚ ਪਾਵਾਂਗੇ ਜੀ ਆਪਾਂ ਨਮਕ। ਨਮਕ ਅਚਾਰ ਵਿੱਚ ਵੱਧ ਪਾਇਆ ਜਾਂਦਾ ਹੈ ਕਿਉਂਕਿ ਇਹ ਅੰਬ ਵਾਂਗੂ ਖੱਟੇ ਹੁੰਦੇ ਆ, ਇਸ ਕਰਕੇ ਇਹਨਾਂ ਵਿੱਚ ਨਮਕ ਆ ਜਿਹੜਾ ਵੱਧ ਪਾਇਆ ਜਾਂਦਾ ਹੈ। 1.5 ਚਮਚ ਪਾ ਦੇਵਾਂਗੇ ਜੀ ਆਪਾਂ ਹਲਦੀ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਲਵਾਂਗੇ। ਦੇਖੋ, ਇਹ ਤਾਂ ਆਪਾਂ ਨੇ ਵੀਡੀਓ ਬਣਾਉਣੀ ਸੀ, ਇਸ ਕਰਕੇ ਆਪਾਂ ਤੁਹਾਨੂੰ ਅਚਾਰ ਦਾ ਜਿਹੜਾ ਮਤਲਬ ਕਿ ਇੱਦਾਂ ਸਮਾਨ ਦੇ ਨਾਲ ਦੱਸ ਰਹੇ ਹਾਂ। ਜੇਕਰ ਤੁਹਾਡੇ ਕੋਲੇ ਅੰਬ ਦੇ ਅਚਾਰ ਦਾ ਬਚਿਆ ਹੋਇਆ ਮਸਾਲਾ ਹੈਗਾ ਏ ਤਾਂ ਤੁਸੀਂ ਉਹਦੇ ਵਿੱਚ ਕੱਟ ਕੇ ਢੇਊ ਸਿੱਟ ਦਿਓ। ਉਸ ਮਸਾਲੇ ਦੇ ਵਿੱਚ ਜਿਹੜਾ ਇਹ dheu ਦਾ ਅਚਾਰ ਆ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ ਏ। ਇਹ ਬਣਾਉਣੀ ਸੀ ਆਪਾਂ ਨੇ ਵੀਡੀਓ, ਇਸ ਕਰਕੇ ਆਪਾਂ ਨੂੰ ਅਲੱਗ ਤੋਂ ਜਿਹੜਾ ਮਸਾਲੇ ਤੁਹਾਨੂੰ ਦਿਖਾਣੇ ਪੈ ਰਹੇ ਆ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ 2 ਕੌਲੀਆਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਇੱਥੇ ਆਪਾਂ ਕੱਚਾ ਹੀ ਲੈ ਰਹੇ ਹਾਂ ਕਿਉਂਕਿ ਇਸ ਅਚਾਰ ਨੂੰ ਬਣਨ ਦੇ ਵਿੱਚ ਹਫ਼ਤਾ 10 ਦਿਨ ਲੱਗ ਜਾਂਦੇ ਆ। ਉਸ ਟਾਈਮ ਤੱਕ ਜਿਹੜਾ ਤੇਲ ਹੈ ਇਹਦਾ ਕੱਚਾਪਣ ਬਿਲਕੁਲ ਖਤਮ ਹੋ ਜਾਂਦਾ ਹੈ ਜੀ ਅਚਾਰ ਦੇ ਵਿੱਚ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅਚਾਰ ਦਾ ਜਿਹੜਾ ਰੰਗ ਹੈ ਲਾਲ ਲਾਲ ਜਿਹਾ ਆਵੇ ਤਾਂ ਤੁਸੀਂ ਇਹਦੇ ਵਿੱਚ 2 ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਦੇ ਐਡ ਕਰ ਸਕਦੇ ਹੋ। ਉਹਦੇ ਨਾਲ ਰੰਗਤ ਵਧੀਆ ਆ ਜਾਂਦੀ ਹੈ, ਪਰ ਉਹ ਮਿਰਚ ਜਿਹੜੀ ਹੈ ਕੌੜੀ ਘੱਟ ਹੁੰਦੀ ਆ, ਮਤਲਬ ਕੌੜੀ ਨਹੀਂ ਹੁੰਦੀ ਪਰ ਰੰਗ ਜਿਹੜਾ ਆ ਵਧੀਆ ਆ ਜਾਂਦਾ ਹੈ। ਆਪਾਂ ਕੋਲ ਹੈ ਨਹੀਂ ਸੀ, ਇਸ ਕਰਕੇ ਆਪਾਂ ਨੇ ਸਕਿੱਪ ਕਰ ਦਿੱਤੀ ਆ। ਆਪਾਂ ਕੜੱਤਣ ਦੇ ਲਈ ਲਾਲ ਮਿਰਚ ਦਾ ਪਾਊਡਰ ਯੂਜ਼ ਕੀਤਾ ਹੈ, ਪਰ ਆਪਾਂ ਕਲਰ ਵਧੀਆ ਆਉਣ ਦੇ ਲਈ ਦੂਜੀ ਮਿਰਚ ਜਿਹੜੀ ਐਡ ਨਹੀਂ ਕੀਤੀ। ਲਓ ਜੀ, ਆਪਾਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈਆਂ ਨੇ। ਇੱਥੇ ਦੇਖੋ ਜੀ, ਆਪਾਂ ਨੇ ਢੇਊ ਨਾ ਇਸ ਤਰੀਕੇ ਦੇ ਨਾਲ ਇਕੱਠੇ ਜਿਹੇ ਕਰ ਲੈਣੇ ਆ। ਆਪਾਂ ਨੇ ਨਾ ਇਦਾਂ ਕਰਕੇ ਇਹਦੇ ਵਿੱਚ ਤੇਲ ਦੇ ਵਿੱਚ ਇੱਧਰ ਮਸਾਲੇ ਦੇ ਨਾਲ ਪਾਈ ਜਾਣੇ ਆ। ਦੇਖੋ, ਇਹ ਇਸ ਤਰ੍ਹਾਂ ਇਦਾਂ ਮੈਂ ਤਾਂ ਕੀਤਾ ਇਹ ਜਿਹੜੇ ਤਾਂ ਬੀਜ ਇਹ ਵਿੱਚ ਹੈਗੇ ਨੇ ਇਹ ਤਾਂ ਆਪਾਂ ਲੈਣੇ ਹੀ ਆ ਹਨਾ, ਕਿਉਂਕਿ ਬੀਜਾਂ ਦੇ ਨਾਲ ਅਚਾਰ ਜਿਹੜਾ ਜਲਦੀ ਖਰਾਬ ਨਹੀਂ ਹੁੰਦਾ। ਜਿਹੜੇ ਇਹ ਵਿੱਚੋਂ ਝੜ ਚੁੱਕੇ ਆ ਉਹ ਇਸ ਤਰ੍ਹਾਂ ਨੀਚੇ ਰਹਿ ਜਾਣਗੇ। ਇਸ ਕਰਕੇ ਆਪਾਂ ਨਾ ਇਦਾਂ ਕਰਕੇ ਸਾਰੇ ਢੇਊ ਜਿਹੜੇ ਆ ਉਧਰ ਤੇਲ ਵਿੱਚ ਪਾ ਲੈਣੇ ਆ, ਠੀਕ ਹੈ ਜੀ। ਲੋ ਜੀ, ਆਪਾਂ ਨੇ ਸਾਰੇ ਢੇਊ ਭਾਂਡੇ ਦੇ ਵਿੱਚ ਪਾ ਲਏ ਆ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਸਾਰੇ ਮਸਾਲੇ ਜਿਹੜੇ ਆ ਢੇਊ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ ਜੀ। ਹਾਂਜੀ, ਦੇਖੋ ਇੱਥੇ ਆਪਾਂ ਨੇ ਨਾ ਅਚਾਰ ਹੱਥਾਂ ਨਾਲ ਚੰਗੀ ਤਰ੍ਹਾਂ ਮਿਲਾ ਲਿਆ ਹੈ ਜੀ। ਚਮਚ ਦੇ ਨਾਲ ਸਹੀ ਤਰੀਕੇ ਦੇ ਨਾਲ ਮਸਾਲੇ ਜਿਹੜੇ ਨਹੀਂ ਸੀ ਮਿਲ ਰਹੇ, ਇਸ ਕਰਕੇ ਆਪਾਂ ਨੇ ਹੱਥਾਂ ਨਾਲ ਹੀ ਮਿਲਾ ਲਿਆ। ਹੱਥ ਚੰਗੀ ਤਰ੍ਹਾਂ ਸਾਫ਼ ਸੁਥਰੇ ਤੇ ਸੁੱਕੇ ਹੋਣੇ ਚਾਹੀਦੇ ਆ। ਤੇ ਇਹਨੂੰ ਹੁਣ ਆਪਾਂ ਕੱਢ ਲਵਾਂਗੇ ਜੀ ਇੱਕ ਡੱਬੇ ਦੇ ਵਿੱਚ। ਡੱਬਾ ਵੀ ਚੰਗੀ ਤਰ੍ਹਾਂ ਦੇ ਨਾਲ ਸਾਫ਼ ਸੁਥਰਾ ਤੇ ਸੁੱਕਾ ਹੋਣਾ ਚਾਹੀਦਾ ਏ। ਤੇ ਆਪਾਂ ਇਹਨੂੰ ਕੱਢ ਲਵਾਂਗੇ ਹੁਣ। ਤੇ ਇਹਨੂੰ ਨਾ ਆਪਾਂ 5-6 ਦਿਨ ਦੀ ਧੁੱਪ ਵੀ ਦਿਖਾਵਾਂਗੇ। ਸਵੇਰੇ ਉੱਠ ਕੇ ਆਪਾਂ ਮਤਲਬ ਕਿ ਜਦੋਂ ਆਪਾਂ ਨੇ ਧੁੱਪ ਵਿੱਚ ਰੱਖਣਾ ਹੈ ਤਾਂ ਡੱਬੇ ਨੂੰ ਇਸ ਤਰ੍ਹਾਂ ਹਿਲਾ ਲੈਣਾ ਹੈ। ਹਿਲਾਉਣ ਤੋਂ ਬਾਅਦ ਹੀ ਆਪਾਂ ਧੁੱਪ ਵਿੱਚ ਰੱਖਣਾ ਹੈ ਜੀ ਡੱਬਾ। ਤੇ 5-6 ਦਿਨ ਦੀ ਧੁੱਪ ਦਿਖਾਵਾਂਗੇ।
ਤੇ 3-4 ਦਿਨ ਤੱਕ ਨਾ ਆਪਾਂ ਇਹਦੇ ਵਿੱਚ ਇੱਕ ਕੌਲੀ ਸਰੋਂ ਦਾ ਤੇਲ ਹੋਰ ਪਾ ਦੇਣਾ ਹੈ, ਕਿਉਂਕਿ ਇਹ ਤੇਲ ਦੇ ਵਿੱਚ ਡੁੱਬਿਆ ਹੋਊਗਾ ਜਦੋਂ ਅਚਾਰ, ਫਿਰ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਬਣਦਾ, ਕਿਉਂਕਿ ਇਹ ਅਚਾਰ ਜਿਹੜਾ ਨਾ ਤੇਲ ਨੂੰ ਚੂਸ ਲੈਂਦਾ ਹੈ। ਸੋ ਇਸ ਕਰਕੇ ਆਪਾਂ ਇਹਦੇ ਵਿੱਚ ਇੱਕ ਕੌਲੀ ਭਰ ਕੇ ਵੱਡੀ ਤੇਲ ਦੀ ਹੋਰ ਪਾਵਾਂਗੇ ਪਰਸੋਂ ਤੱਕ। ਸੋ ਹੁਣ ਆਪਾਂ ਇਹਨਾਂ ਨੂੰ ਡੱਬੇ 'ਚ ਪਾ ਦਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਇਹ ਅਚਾਰ ਬਣ ਕੇ ਤਿਆਰ ਹੁੰਦਾ ਹੈ। ਅੰਬ ਦੇ ਅਚਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਗੁਣਕਾਰੀ ਅਚਾਰ ਇਹ ਬਣਦਾ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।